Great Punjab T V ਨਾਲ ਜੁੜੇ ਹੋ ਤਾਂ ਮੈਂ ਹਾਂ ਅਭਿਸ਼ੇਕ ਜਲੋਟਾ। ਗੱਲ ਕਰੀਏ Ludhiana ਦੇ ਵਿੱਚ ਚੋਰੀਆਂ ਦੀ ਜਿਹੜੀ ਵਾਰਦਾਤਾਂ ਉਹ ਵੱਧਦੀਆਂ ਜਾ ਰਹੀਆਂ ਨੇ। ਕੱਲ ਬੀਤੀ ਸ਼ਾਮ Ludhiana ਦੇ ਹੋਜ਼ਰੀ ਮਾਰਕੀਟ ਗਾਂਧੀ ਨਗਰ ਦੇ ਵਿੱਚ ਇੱਕ ਚੋਰ ਦੇ ਵੱਲੋਂ ਜਿਹੜਾ ਹੈ ਦੁਕਾਨ ਦੇ ਬਾਹਰੋਂ ਹੀ ਸਮਾਨ ਚੱਕ ਲਿੱਤਾ ਗਿਆ ਤੇ ਉਹਦੀ ਸੋਸ਼ਲ ਮੀਡੀਆ ਤੇ ਵੀਡੀਓ ਵੀ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਦੁਕਾਨ ਦੇ ਮਾਲਕ ਜਿਹੜੇ ਨੇ ਇਹ ਉਸ ਜਗ੍ਹਾ ਤੇ ਜਿਹੜੇ ਜਿਸ ਜਗ੍ਹਾ ਤੇ ਚੋਰੀ ਹੋਈ ਉਹਦੇ ਜਿਹੜੇ ਮਾਲਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਕੀ ਕਾਰਨ ਸੀਗਾ, ਕਿਉਂਕਿ ਕਿਹਾ ਜਾ ਰਿਹਾ ਕਿ ਚੋਰ ਨੂੰ ਕਾਫੀ ਕੁੱਟਿਆ ਵੀ ਗਿਆ ਵਾ ਦੁਕਾਨਦਾਰਾਂ ਦੇ ਵੱਲੋਂ ਤੇ ਜਿਹੜੇ ਉੱਥੇ ਲੋਕ ਸੀਗੇ ਉਹਨਾਂ ਦੇ ਵੱਲੋਂ ਵੀ ਕਾਫੀ ਕੁੱਟਿਆ ਗਿਆ। ਇਹ ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਪੁਸ਼ਪ ਕਮਲ ਹੈ ਜੀ।
ਇਹ ਕਮਲ ਜੀ, ਕੱਲ ਇੱਕ ਤੁਹਾਡੀ ਦੁਕਾਨ ਦੇ ਬਾਹਰੋਂ ਸਮਾਨ ਚੋਰੀ ਹੋਇਆ, ਇਹ ਕੀ ਸੀਗਾ ਪੂਰਾ ਮਾਮਲਾ?
ਇਹ ਦੇਖੋ, ਨਸ਼ੇੜੀ ਸੀਗਾ ਕੋਈ। ਇਹਨੇ ਆਇਆ, ਰਿਕਸ਼ੇ ਤੇ ਖੜਾ ਰਿਹਾ ਪਹਿਲਾਂ ਦਸ ਪੰਜ ਸੱਤ ਮਿੰਟ। ਇਹਨੇ ਮੌਕਾ ਦੇਖਿਆ, ਰਿਕਸ਼ੇ ਵਾਲਾ ਮਾਲ ਲਿਆ ਕੇ ਉਹਦਾ ਰਿਕਸ਼ਾ ਖੜਾ ਸੀਗਾ, ਨਾਲ ਐਕਟਿਵਾ ਖੜੀ ਸੀ ਮੇਰੀ। ਰਸ ਬਿਲਕੁਲ ਉੱਥੋਂ ਚੱਕਣਾ ਬੜਾ ਔਖਾ, ਜਿਸ ਤਰੀਕੇ ਨਾਲ ਢੰਗ ਨਾਲ ਚੱਕਿਆ ਇਹਨੇ। ਇਹਨੇ ਅੰਦਰੋਂ ਹੱਥ ਪਾ ਕੇ ਮੁੱਠਾ ਚੱਕ ਲਿਆ। ਰਿਕਸ਼ੇ ਵਾਲੇ ਨੇ ਪੁੱਛਿਆ ਇਹਨੂੰ, ਭਾਈ ਤੂੰ ਅਹ, ਕਿੱਦਾਂ ਮੁੱਠਾ ਕਿੱਦਾਂ ਚੱਕਿਆ? ਕਹਿੰਦਾ ਮੈਨੂੰ ਬਾਊ ਜੀ ਨੇ ਕਿਹਾ ਵੀ ਉੱਧਰ ਛੱਡ ਕੇ ਆ ਦੂਜੀ ਦੁਕਾਨ ਤੇ। ਤੇ ਉਹਨੇ ਟੋਕਿਆ, ਕਹਿੰਦਾ ਮੈਂ ਤੈਨੂੰ ਦੇਖਿਆ ਤਾਂ ਨਹੀਂ, ਤੂੰ ਇੱਥੇ ਰੁਕ ਮੈਂ ਦੇਖਦਾ। ਰੁਕਿਆ ਨਹੀਂ ਉਹ। ਉਹ ਮੈਨੂੰ ਪੁੱਛਣ ਆਇਆ, ਉਹ ਅੱਗੇ ਨੂੰ ਨਿਕਲ ਗਿਆ। ਜਦ ਮੈंने ਕਿਹਾ ਵੀ ਤੁਹਾਡਾ ਬੰਦਾ ਨਵਾਂ ਰੱਖਿਆ ਕੋਈ? ਮੈਂ ਕਿਹਾ ਨਹੀਂ ਰੱਖਿਆ। ਕਹਿੰਦਾ ਵੀ ਇਹ ਮੁੱਠਾ ਚੁੱਕ ਕੇ ਲਗਿਆ। ਮੈਂ ਉੱਠਿਆ, ਮੈਂ ਦੇਖ ਜਰਾ ਯਾਰ, ਮੇਰੇ ਕੋਲ ਕਸਟਮਰ ਸੀ ਇੱਥੇ, ਮੈਂ ਬਿੱਲ ਬਣਾ ਰਿਹਾ ਸੀਗਾ। ਤੇ ਉਹ ਕਾਫੀ ਅੱਗੇ ਨਿਕਲ ਗਿਆ, ਹੌਲੀ ਹੌਲੀ ਗਿਆ, ਪਿੱਛੋਂ ਇਹਨੇ ਫੜਨ ਦੀ ਕੋਸ਼ਿਸ਼ ਕੀਤੀ, ਉਹਨੇ ਮੁੱਠਾ ਸਿੱਟਿਆ ਤੇ ਭੱਜ ਪਿਆ। ਜਦ ਉਹ ਭੱਜਿਆ ਤੇ ਜਿਹੜੇ ਸ- ਬਾਜ਼ਾਰ 'ਚ ਰਿਕਸ਼ੇ ਵਾਲੇ ਸੀਗੇ, ਹੋਰ ਆਉਣ ਜਾਣ ਵਾਲੇ, ਸਾਰਿਆਂ ਨੇ ਦੇਖਿਆ ਕਿ ਉਹ ਭੱਜ ਰਿਹਾ। ਪਿੱਛੇ ਮੈਂ ਵੀ ਫਿਰ ਇੱਥੋਂ ਚਲੇ ਗਿਆ। ਉਹ ਭੱਜਦੇ ਭੱਜਦੇ ਉਹ ਅੱਗੋਂ ਉਹਨਾਂ ਨੇ ਪਬਲਿਕ ਨੂੰ ਗੁੱਸਾ ਚੜ੍ਹ ਗਿਆ ਵੀ ਇਹ ਭੱਜਿਆ ਕਿਉਂ ਹੈ, ਤੇ ਇਹ ਉਹਨਾਂ ਨੇ ਫੜ ਲਿਆ। ਫੜ ਕੇ ਧੌਣ ਤੋਂ ਫੜਿਆ, ਇੱਕ ਸਰਦਾਰ ਸੀ ਅੱਗੇ, ਉਹਨੇ ਫੜਿਆ ਤੇ ਮੈਂ ਫੜ ਕੇ ਮੈਂ ਜਦ ਨੂੰ ਪਹੁੰਚ ਗਿਆ ਤੇ ਕਹਿੰਦਾ ਜੀ ਫੜਿਆ ਇਹ ਨਾਲ ਦੀ ਗਲੀ ਚੋਂ ਹੈ। ਰੋਕਿਆ ਇਹਨੂੰ, ਰਿਕਸ਼ੇ ਵਾਲੇ ਅੱਗੇ ਖੜੇ ਹੋ ਗਏ, ਤਦ ਰੁਕਿਆ, ਇਹ ਕਾਬੂ ਆਇਆ। ਤੇ ਉਹ ਫੜ ਕੇ ਮੈਂ ਜਦ ਨੂੰ ਪਹੁੰਚ ਗਿਆ ਤੇ ਕਹਿੰਦਾ ਕੀ ਹੋਇਆ? ਮੈਂ ਕਿਹਾ ਦੁਕਾਨ ਤੋਂ ਮੁੱਠਾ ਚੱਕਿਆ ਸੀ, ਉੱਥੇ ਸਿੱਟ ਗਿਆ। ਕਹਿੰਦਾ ਹਾਂ ਨਾ ਸਿੱਟਿਆ, ਦੇਖਿਆ ਸੀ। ਤੇ ਫਿਰ ਉਹ ਪਬਲਿਕ ਸੀਗੀ, ਕੋਈ ਥੱਪੜ ਮਾਰਨ ਲੱਗ ਗਿਆ, ਕੋਈ ਲੱਤ ਮਾਰਨ ਲੱਗ ਗਿਆ। ਉਹਨਾਂ ਨੇ ਯਾਨੀ ਕਿ ਉਹਦੀ ਸੇਵਾ ਚੰਗੀ ਕੀਤੀ। ਤੇ ਉਸ ਤੋਂ ਬਾਅਦ ਉਹਨੂੰ ਗਰਮੀ ਲੱਗੀ, ਪਸੀਨਾ ਆ ਗਿਆ ਤੇ ਫਿਰ ਉਹਦੀ ਦੇਖਿਆ ਤਲਾਸ਼ੀ ਲਿੱਤੀ ਗਈ, ਉਹਦੇ ਵਿੱਚ ਸਰਿੰਜ ਨਿਕਲੀ ਇੱਕ ਇੰਜੈਕਸ਼ਨ ਲਾਉਣ ਵਾਲੀ ਤੇ ਕੈਪਸੂਲ ਸੀਗੇ ਨੀਲੇ ਰੰਗ ਦੇ, ਵੀਹ ਰੁਪਏ ਸੀਗੇ।
ਓਕੇ ਜੀ।
ਤੇ
ਮਤਲਬ ਉਹ ਨਸ਼ੇ ਦਾ ਵੀ ਆਦੀ ਸੀਗਾ ਕਿਹਾ ਜਾ ਸਕਦਾ।
ਨਸ਼ੇ ਦਾ ਆਦੀ ਸੀ। ਕੋਈ ਇਸ ਢੰਗ ਨਾਲ ਜਿਹੜੀ ਚੋਰੀ ਕਰਨੀ ਇੰਨੀ ਭੀੜ ਦੇ ਵਿੱਚ, ਦੇਖੋ ਜੀ ਬੰਦਾ ਕੋਲ ਖੜਿਆ ਹੈ, ਨਸ਼ੇੜੀ ਕਰ ਸਕਦਾ, ਆਮ ਬੰਦੇ ਦੀ ਹਿੰਮਤ ਨਹੀਂ ਹੁੰਦੀ ਇੱਦਾਂ ਇੱਕ ਚੀਜ਼ ਵੀ ਚੱਕ ਲੈਣੀ ਦਸ ਰੁਪਏ ਦੀ। ਉਹ ਤਾਂ ਫਿਰ ਸਾਢੇ ਚਾਰ ਹਜ਼ਾਰ ਦਾ ਮਾਲ ਸੀਗਾ, ਬਾਰਾਂ ਪੀਸ ਦਾ ਬੰਡਲ ਸੀਗਾ ਪੂਰਾ।
ਕਹਿ- ਕਹਿੰਦੇ ਕਿ ਲੋਕਾਂ ਨੇ ਕਾਫੀ ਕੁੱਟਮਾਰ ਵੀ ਕੀਤੀ ਇਸ ਜਗ੍ਹਾ ਤੇ ਉਹਦੇ ਨਾਲ ਤੇ ਤਖਤੀ ਤੱਕ ਪਾ ਦਿੱਤੀ ਚੋਰ ਦੀ ਉਹਦੇ ਗਲੇ 'ਚ।
ਦੇਖੋ ਜੀ, ਦੇਖੋ ਜੀ, ਤਖਤੀ ਤਾਂ ਪਾ ਕੇ ਇਸ ਕਰਕੇ ਪਾਈ ਹੈ ਵੀ ਲੋਕਾਂ ਨੂੰ ਪਤਾ ਲੱਗ ਜੇ ਵੀ ਇਹ ਚੋਰ ਹੈ, ਕੱਲ੍ਹ ਨੂੰ ਕਿਤੋਂ ਹੋਰ ਵਾਰਦਾਤ ਲੱਗੇ ਲੋਕੀ ਅਲਰਟ ਰਹਿਣ, ਕਿਤੇ ਇੱਥੋਂ ਚ ਮਾਲ ਨਾ ਚੱਕੇ, ਇਸ ਕਰਕੇ ਲੋਕਾਂ ਨੇ ਪਾਈ। ਤੇ ਇਹਦੇ ਕੁੱਟਮਾਰ ਦੇਖੋ ਜੀ, ਜਦ ਭੀੜ ਇਕੱਠੀ ਹੁੰਦੀ ਹੁੰਦੀ ਨਾ ਪਬਲਿਕ, ਚੋਰ ਕਾਬੂ ਆ ਜੇ ਤਾਂ ਪਬਲਿਕ ਕੋਈ ਘੱਟ ਨਹੀਂ ਕਰਦੀ ਹੁੰਦੀ, ਨਾ ਪਬਲਿਕ ਨੂੰ ਕੋਈ ਕਿਸੇ ਦਾ ਰਿਆਇਤ ਹੁੰਦੀ ਆ। ਕੋਈ ਪਬਲਿਕ ਨੂੰ ਰੋਸ਼ ਹੁੰਦਾ ਹੈ ਵੀ ਇਹਨੇ ਚੋਰੀ ਕੀਤੀ ਕਿਉਂ, ਅੱਜ ਇਹਨਾਂ ਦੀ ਕੀਤੀ, ਕੱਲ੍ਹ ਨੂੰ ਸਾਡੀ ਕਰੂ।
ਪੁਲਿਸ ਨਹੀਂ ਬੁਲਾਣੀ ਅਹ ਸ- ਸਮਝੀ ਕਿ ਹਾਂ ਵੀ ਪੁਲਿਸ ਨੂੰ ਬੁਲਾ ਲਿੱਤਾ ਜਾਵੇ, ਇਹਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਵੇ?
ਪੁਲਿਸ ਦੀ ਗੱਲ ਤੁਹਾਨੂੰ ਕੀ ਦੱਸੀਏ, ਪੁਲਿਸ ਤੁਹਾਨੂੰ ਪਤਾ, ਤੁਸੀਂ ਪੱਤਰਕਾਰ ਹੋ, ਤੁਹਾਨੂੰ ਸਾਰਾ ਕੁਝ ਪਤਾ ਪੁਲਿਸ ਬਾਰੇ। ਫੋਨ ਕਰੋ, ਸਾਢੇ ਬਾਰਾਂ ਦਾ ਟਾਈਮ ਸੀ, ਢਾਈ ਸਾਨੂੰ ਵੱਜ ਗਏ ਇੱਥੇ। ਮੈਂ ਫਿਰ ਤਰਸ ਖਾ ਕੇ ਮੈਂ ਕਿਹਾ ਯਾਰ ਛੱਡੋ, ਐਵੇਂ ਸੱਟ ਫੇਟ ਜ਼ਿਆਦਾ ਨੂੰ ਤੋੜ ਦਿਓ, ਹੁਣ ਬਹੁਤ ਤੁਸੀਂ ਤਸੱਲੀ ਕਰ ਲਈ। ਮੈਂ ਬੰਦਿਆਂ ਨੂੰ ਹਟਾਇਆ ਤੇ ਤੋਰਿਆ। ਜੇ ਅਸੀਂ ਢਾਈ ਵਜੇ ਫੋਨ ਕਰਦੇ ਪੁਲਿਸ ਨੂੰ, ਸਾਢੇ ਚਾਰ ਪੰਜ ਵਜੇ ਆਉਣਾ ਸੀ, ਪੰਜ ਵਜੇ ਸਾਡਾ ਛੁੱਟੀ ਦਾ ਟਾਈਮ ਹੋ ਜਾਂਦਾ ਐਤਵਾਰ ਨੂੰ। ਤੇ ਫਿਰ ਜਿਹੜੇ ਅੱਜ ਤੱਕ ਜਿੰਨੇ ਵੀ ਚੋਰ ਫੜੇ ਆ ਜਾਂ ਫੜਾਏ ਆ ਲੋਕਾਂ ਨੇ, ਅੱਜ ਤੱਕ ਕਾਰਵਾਈ ਤਾਂ ਹੋਈ ਨਹੀਂ ਕਿਸੇ ਨੇ। ਸਵੇਰੇ ਫੜਾਈ ਦਾ, ਸ਼ਾਮ ਨੂੰ ਭੇਜ ਦਿੰਦੇ ਨੂੰ ਫਿਰ।
ਮਤਲਬ ਜਿਹੜੇ ਮਾਰਕੀਟ 'ਚ ਜੇ ਕੋਈ ਚੋਰ ਫੜਾਉਂਦਾ ਦੁਕਾਨਦਾਰ ਤੇ ਉਹਨੂੰ ਸਵੇਰੇ ਫੜਦੇ ਤੇ ਸ਼ਾਮ ਨੂੰ ਛੱਡ ਦਿੰਦੀ ਹੈ ਪੁਲਿਸ?
ਦੇਖੋ ਜੀ, ਮੈਨੂੰ ਇੰਨਾ ਪਤਾ, ਗਾਂਧੀ ਨਗਰ ਛੇ ਨੰਬਰ ਗਲੀ, ਪੰਜ ਨੰਬਰ ਗਲੀ 'ਚ ਇੱਕ ਵਾਰੀ ਰਾਤ ਨੂੰ ਤਿੰਨ ਵਜੇ ਕੋਠੇ ਟੱਪ ਰਿਹਾ ਸੀ ਬੰਦਾ, ਦਰਵਾਜ਼ਾ ਖੋਲ੍ਹ ਕੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਘਰ ਦੇ ਉੱਠ ਗਏ, ਉਹ ਕੋਠੇ ਟੱਪ ਕੇ ਭੱਜਿਆ, ਰੋਡ 'ਤੇ ਆ ਗਿਆ। ਰੋਡ 'ਤੇ ਲੋਕਾਂ ਨੇ ਮਗਰ ਮੁਹੱਲੇ ਵਾਲੇ ਉੱਠ ਗਏ ਸੀ, ਉਹਨਾਂ ਨੇ ਫੜ ਲਿਆ। ਉਸ ਟਾਈਮ ਉਹਨਾਂ ਨੇ ਫਿਰ ਰਾਤੀ ਤਿੰਨ ਵਜੇ ਫੜਿਆ, ਪੁਲਿਸ ਨੂੰ ਫੋਨ ਕੀਤਾ, ਸਾਢੇ ਸੱਤ ਪੁਲਿਸ ਆਈ। ਉਸ ਟਾਈਮ ਵੀ ਮੁਹੱਲੇ ਵਾਲੇ ਸਾਰਿਆਂ ਨੇ ਉਹਨੂੰ ਬੜਾ ਕੁੱਟਿਆ ਸੀਗਾ। ਸਾਢੇ ਸੱਤ ਪੁਲਿਸ ਆਈ ਤੇ ਆ ਕੇ ਪੁਲਿਸ ਕਹਿਣ ਲੱਗੀ ਵੀ ਤੁਸੀਂ ਇਹ ਬੰਦੇ ਨੂੰ ਕੁੱਟਿਆ, ਤੁਹਾਡੇ 'ਤੇ ਪਰਚਾ ਪੈਣਾ। ਜਦ ਇੱਦਾਂ ਦੀ ਕਾਰਵਾਈ ਹੁੰਦਾ ਤਾਂ ਫਿਰ ਲੋਕ ਫਿਰ ਪੁਲਿਸ ਕੋਲ ਕਿਉਂ ਜਾਣਗੇ?
ਤੇ ਹੁਣ ਤੁਸੀਂ ਕੀ
ਇਹ ਮੇਰੀ ਆਪ ਦੇਖੀ ਤਜਰਬਾ ਮੇਰਾ, ਆਪ ਅੱਖੀ ਦੇਖਿਆ।
ਹੁਣ ਮਤਲਬ ਤੁਸੀਂ ਇਹ ਕਹਿੰਦੇ ਹੋ ਕਿ ਜੋ ਲੋਕਾਂ ਨੇ ਕੀਤਾ ਉਹ ਸਹੀ ਸੀਗਾ ਤੇ ਲੋਕਾਂ ਦਾ ਆਪਣਾ ਰੋਸ ਸੀਗਾ ਇਹਦੇ ਤੇ?
ਹਾਂ, ਲੋਕਾਂ ਨੇ ਆਪਣਾ ਰੋਸ਼ ਕੱਢ ਲਿਆ। ਅਸੀਂ ਤਾਂ ਕਿਹਾ ਵੀ ਇਹਨੂੰ ਫੜਾ ਕੇ ਲਵਾਂਗੇ, ਨਸ਼ੇੜੀ ਹੈਗਾ, ਇਹਦੇ ਪੱਲੇ ਕੱਖ ਨਹੀਂ ਹੈਗਾ, ਕੀ ਕਵਾਂਗੇ? ਜਿਹੜੀਆਂ ਤਿੰਨ ਚਾਰ ਚੋਰੀਆਂ ਨੇ ਪਹਿਲਾਂ ਮੁਹੱਲੇ 'ਚ ਕੀਤੀਆਂ, ਜਿਹੜੇ ਮੰਨਿਆ, ਉਹ ਵੀ ਕਿੱਥੋਂ ਬਰਾਮਦ ਕਰਾਵਾਂਗੇ, ਐਵੇਂ ਕੀ ਫਾਇਦਾ? ਸਾਰੇ ਕਹਿੰਦੇ ਛੱਡੋ ਜੀ। ਫਿਰ ਅਸੀਂ ਵੀ ਪਬਲਿਕ ਨੂੰ ਕਿਹਾ ਵੀ ਤੁਸੀਂ ਜਾਣ ਦਿਓ, ਹੁਣ ਬਹੁਤ ਹੋ ਗਿਆ, ਇਹਨੂੰ ਜਾਣ ਦਿਓ।
ਠੀਕ। ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਦੁਕਾਨਦਾਰ ਦਾ ਕਹਿਣਾ ਹੈ ਕਿ ਪੁਲਿਸ ਜਿਹੜੀ ਆ ਉਹ ਟਾਈਮ ਤੇ ਨਹੀਂ ਆਉਂਦੀ, ਨਾ ਹੀ ਉਹਨਾਂ ਦੀ ਕੋਈ ਕਾਰਵਾਈ ਦੇਖਣ ਨੂੰ ਮਿਲਦੀ ਹੈ, ਕਿਉਂਕਿ ਅਕਸਰ ਇਸ ਮਾਰਕੀਟ ਦੇ ਵਿੱਚ ਪਹਿਲਾਂ ਵੀ ਚੋਰੀਆਂ ਹੋਈਆਂ ਨੇ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਇਸ ਦੇ ਉੱਤੇ ਕੀ ਕਾਰਵਾਈ ਕਰਦੀ ਹੈ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, Great Punjab T V, Ludhiana.